ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਜਾਂ ਫੋਲੋ ਨਹੀਂ ਕੀਤਾ ਫੇਸਬੁੱਕ ਪੇਜ ਨੂੰ, ਉਹ ਕਿਰਪਾ ਕਰਕੇ Subscribe ਤੇ ਫੋਲੋ ਜ਼ਰੂਰ ਕਰ ਲਿਓ, ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਤੁਹਾਨੂੰ ਬਾਬੇ ਨਾਲ ਗੱਲਬਾਤ ਕਰਾਉਣੀ ਹੈਗੇ, ਪੁਰਾਣੀਆਂ ਗੱਲਾਂ ਕਰਦੇ ਆ ਬਾਬੇ ਨਾਲ, ਤੇ ਵੀਡੀਓ ਚ ਐਂਡ ਤੱਕ ਬਣੇ ਰਹੋ। ਬਾਬੇ ਨੇ ਬਾ- ਜਿਹੜੀ ਬਾਬੇ ਦੀ ਪੀੜ੍ਹੀ ਆ, ਬਾਬੇ ਵਰਗਿਆਂ ਦੇ ਜਿਹੜੇ ਉਹ ਸੀਗੇ ਹਾਣੀ, ਉਹ ਲਗਭਗ ਅਨਪੜ੍ਹ ਹੀ ਸੀ। ਬਾਬੇ ਵਰਗਿਆਂ ਨੇ ਪੜ੍ਹਾਈ ਨਹੀਂ ਕੀਤੀ, ਐਂ ਜ਼ਿੰਦਗੀ ਉਹ ਬਸਰ ਕੀਤੀ ਆ।
ਹੁਣ ਨਾਲ ਸੌਖੇ ਸੀ। ਅੱਗੇ ਨੌਕਰੀ ਨਹੀਂ ਕਰਦੇ ਜੱਟ ਕਿਸੇ ਦੀ।
ਕਿਵੇਂ?
ਤੇ ਅੱਗੇ ਜੱਟ ਕਹਿੰਦੇ ਸੀ ਵਾਹੀ ਤਾਂ ਵੀ ਜਾਇਦਾਦ ਆ, ਵਾਹੀ ਕਰੋ, ਕਿਸੇ ਦੀ ਹਕੂਮਤ ਕਦੋਂ ਝੱਲਣੀ ਹੈ।
ਹਾਂ। ਹੂੰ।
ਦੁੱਧ ਬਾਅਦ ਆਮ ਹੁੰਦਾ ਸੀ, ਮੱਝਾਂ ਪੂਰੀਆਂ ਰੱਖਦੇ ਸੀ ਤੇ ਤਾਕਤਾਂ ਹੁੰਦੀਆਂ ਸੀ ਤੇ ਪਾਣੀ ਕਈਆਂ ਵਾਹੁਣ ਦੀ ਤਾਕਤ ਸੀਗੀ ਤੇ ਕਈਆਂ ਵਾਹੀ ਜਾਂਦੇ ਸੀ, ਆਪਦੀਆਂ ਵਾਹੀ ਕਰਦੇ ਸੀ।
ਹੂੰ।
ਫਸਲ ਉਦੋਂ ਭਾਅ ਸਸਤਾ ਸੀ, ਗੱਲ ਕਰ ਜ਼ਮੀਨ ਦਾ ਸਸਤਾ ਹੁੰਦੀ ਸੀ, ਉਹ ਤੇਰੀ ਕੀ ਕਰੇ, ਭਾਅ ਵਾਲਾ ਸਸਤਾ ਸੀ। ਢਾਈ ਸੌ ਕੁਆਂਟਲ ਨਰਮੇ ਦਾ ਸੀ ਸਾਡੇ ਨਿੱਕੇ ਹੁੰਦੇ ਵੇਲੇ ਢਾਈ ਸੌ।
ਅੱਗੇ ਨੌਕਰੀ ਨਹੀਂ ਕਰਦੇ ਸੀ ਕਹਿੰਦੇ।
ਹਾਂ, ਨੌਕਰੀ ਨਹੀਂ ਕਰਦਾ ਸੀ ਕੋਈ ਵੀ। ਸੌ ਤੋਂ ਇੱਕ ਜਣਾ ਪੜ੍ਹਨਾ ਹੋਵੇ ਆ ਬੋਲਿਆ ਦਾ ਮਿੱਠੂ ਵੇਖ ਲੈ ਜੋਰੇ ਦਾ, ਬਾਰਾਂ ਪੜ੍ਹਿਆ ਸੀਗਾ, ਇਹਨਾਂ ਦੇ ਪਟਵਾਰੀ ਲੱਗੇ।
ਹਾਂ।
ਇਹਨਾਂ ਦੇ ਪਿਓ ਦਾ ਲੈ ਆਪਾਂ ਐਵੇਂ ਨੌਕਰੀ ਕਰਨੀ ਹੈ, ਵਾਹੀ ਕਰਾਂਗੇ। ਨੌਕਰੀ ਛੱਡਤੀ, ਵਾਹੀ ਕਰਨ ਲੱਗ ਗਿਆ।
ਅੱਛਾ।
ਹੂੰ, ਆਹ ਗੱਲ ਹੁੰਦੀ ਆ।
ਤੇ ਹੁਣ ਤਾਂ ਆਖ ਦਿੰਦੇ ਆ ਵੀ ਕਹਿੰਦੇ ਕਰਨੀ ਨੌਕਰੀ।
ਹੁਣ ਹੁਣ ਵਾਲਾ ਤਾਂ ਫਿਰ ਜ਼ਮੀਨਾਂ ਦਾ ਮੋਹ ਆਪੇ ਘਟ ਗਿਆ ਜਦੋਂ ਬਾਹਰ ਜਾਣ ਲੱਗ ਗਏ।
ਹੂੰ। ਹੂੰ।
ਬਾਹਰ ਜਾ ਵੜੋ, ਜੇ ਦੋ ਸੌ ਕਿੱਲਾ, ਡੇਢ ਸੌ ਕਿੱਲਾ, ਸਾਰੀ ਜ਼ਮੀਨ ਕੁਛ ਤਾਂ ਵੇਚ ਕੇ ਪੈਸੇ ਬਣਾ ਕੇ ਬਾਹਰ ਜਾ ਵੜੋ, ਕੁਛ ਬਾਕੀ ਠੇਕੇ ਹਿੱਸੇ ਦੇ ਪਿੱਛੋਂ ਦੇ ਦਿੰਦੇ ਆ। ਠੇਕੇ ਵਾਲੇ ਕੀ ਦਿੰਦੇ ਆ? ਸਾਰੀ ਐਵੇਂ ਖੂਹ ਜਾਂਦੀ ਆ। ਉੱਥੇ ਜਾ ਕੇ ਵੇਖ ਲਾ ਤੂੰ, ਹੁਣ ਸਾਰੇ ਵਾਪਸ ਆਈ ਜਾਂਦੇ ਆ।
ਹੂੰ।
ਕੰਮ ਮਿਲਦਾ, ਸਾਰਾ ਪੰਜਾਬ ਉੱਥੇ ਜਾ ਵੜਿਆ।
ਹੂੰ।
ਇੰਨਾ ਕੰਮ ਕਿੰਨਾ ਕੁ ਮਿਲੀ ਜਾਵੇ ਇੱਥੇ?
ਹੂੰ।
ਆਪਦੀ ਜ਼ਿਮੀਂਦਾਰਾਂ ਦਾ ਇਹੀ ਸੀਗਾ ਸਹੀ ਸਿੱਖਾਂ ਦਾ ਕਹਿਣਾ ਵੀ ਆਪਦੀ ਵਾਹੀ ਕਰੋ, ਕਿਸੇ ਨੌਕਰੀ ਨਹੀਂ ਕਰਨੀ, ਹਕੂਮਤ ਨਾ ਚੱਲੋ ਕਿਸੇ ਦੀ।
ਹੂੰ।
ਹੁਣ ਹਕੂਮਤ ਦਾ ਡਿੱਕਾ ਕੋਈ ਨਹੀਂ। ਤੇਰੇ ਭਾਪੇ ਦੀ ਆਹ ਜਦਾਈ ਆ ਮੇਰੇ ਨਾਲ, ਉਹ ਕਹਿੰਦਾ ਲੈ ਵਾਹੀ ਬੇਕਾਰ ਹੈ, ਜ਼ਮੀਨ ਬੇਕਾਰ ਹੈ, ਜ਼ਮੀਨ 'ਚ ਫਾਇਦਾ ਨਹੀਂ, ਹੁਣ ਉਹ ਆਹ ਨੌਕਰੀ ਚੰਗੀ ਆ। ਤੇ ਆਪੇ ਜਦੋਂ ਜਾਣਾ ਹੁੰਦਾ ਕਹਿ ਦਿੰਦਾ ਲੈ ਸਾਰੀ ਆ ਜਾਗਦੇ ਰਹੇ ਤੇ ਮੈਂ ਕਿਹਾ ਜਾਗਦੇ ਉੱਥੇ ਕਿਹੜਾ ਹੁਣ ਆਪਦਾ ਆਪਦਾ ਕੰਮ ਰਹਿ ਜਾਏਗਾ ਮੌਜ ਨਾਲ।
ਅੱਛਾ।
ਆਹੀ ਸਦਾਈ ਹੁੰਦੀ ਆ ਆਪਦੇ ਬੰਦੇ ਦੀ।
ਨਹੀਂ, ਜਿਹੜੇ ਚੱਲ ਜਿਨ੍ਹਾਂ ਕੋਲੇ ਘੱਟ ਜੀ ਜਿਨ੍ਹਾਂ ਕੋਲੇ ਘੱਟ ਜ਼ਮੀਨ ਆ, ਉਹਨਾਂ ਨੇ ਤਾਂ ਉਹ ਉਹ ਤਾਂ ਚੱਲ ਜਾ ਜਾ ਵੜਦੇ ਆ ਬਾਹਰ, ਉਹਨਾਂ ਨੂੰ ਤਾਂ ਚੱਲ ਉਹ ਫਾਇਦਾ ਵੀ ਹੈ, ਤੇ ਜਿਨ੍ਹਾਂ ਕੋਲੇ ਬਾਹਲੀ ਹੈਗੀ ਉਹ ਵੀ ਜਾਂਦੇ ਆ, ਉਹ ਇਹ ਦੇਖੋ ਦੇਖੀ ਜਾਈ ਜਾਂਦੇ ਆ।
ਨਾ- ਹਾਂ ਹੂੰ। ਉਹ ਤਾਂ ਜਾ ਵੜਦੇ ਆ ਬਾਹਲੀ ਵਾਲੇ ਵੀ। ਆ ਮੋਗੇ ਕੋਲੇ ਪਿੰਡ ਇੱਕ, ਪਤਾ ਨਹੀਂ ਕਿਹੜਾ, ਤੈਨੂੰ ਮੈਂ ਦੱਸ ਦਿੰਦਾ, ਇੱਕ ਸੌ ਵੀਹ ਕਿੱਲਾ ਜ਼ਮੀਨ ਦਾ, ਤਿੰਨ ਮੁੰਡੇ ਹੋ ਜੱਟ ਦੇ।
ਹੂੰ।
ਦੇਖ ਲਾ ਵੀ ਜਾ ਕੇ ਬਾਹਰ ਜਾ ਵੜੇ ਤਿੰਨੇ ਮੁੰਡੇ, ਆਪ ਵੀ ਬਾਹਰ ਜਾ ਵੜਿਆ। ਤੇ ਤਿੰਨ ਟਰੈਕਟਰ ਸੀਗੇ, ਚਾਰ ਉਹਦੇ ਵਿੱਚ, ਤੇ ਸੀਰੀ ਵੀ ਰੱਖਦਾ ਹੁੰਦਾ ਸੀ ਪਹਿਲਾਂ। ਤੇ ਹੁਣ ਸਾਰਿਆਂ ਨੂੰ ਕੋਈ ਪਹਿਲਾਂ ਬੱਜੇ ਵੱਜੇ ਲੱਗੇ ਜ਼ਮੀਨ ਇੱਥੇ ਵਾਹੁਣ, ਬੱਜੇ ਜ਼ਮਾਨਾ ਆ ਗਿਆ, ਮੁੱਕਰ ਜਾਂਦੇ ਆ ਭਈਏ, ਮੁੱਕਰ ਜਾਂਦੇ ਆ, ਭਈਆਂ ਤੋਂ ਬਲਦਾਤੀ।
ਹੂੰ।
ਹੁਣ ਕਹਿੰਦਾ ਕੋਈ ਵੀ ਜ਼ਿਮੀਂਦਾਰ ਆ ਕੇ ਵਾਹੀ ਕਰ ਲਓ ਮੇਰੇ ਵਾਹਣ 'ਚ, ਮੇਰੇ ਟਰੈਕਟਰ ਵਾਹਣ ਨੂੰ ਡੱਕਾ ਲੈਂਦਾ ਨਹੀਂ, ਤੇ ਪਰ ਰਹੋ ਇੱਥੇ ਮੇਰੇ ਵਾਹਣ ਦੇ ਵਿੱਚ। ਬੰਦਾ ਵਾ ਜ਼ਿਮੀਂਦਾਰ ਚਾਹੀਦਾ ਵਾਹਣ 'ਚ, ਵੱਜਿਆਂ ਨੂੰ ਪਾਉਂਦਾ ਨਹੀਂ। ਇੱਕ ਸੌ ਵੀਹ ਕਿੱਲਾ ਵੇਖ ਲਾ, ਤੇ ਮੁੰਡੇ ਬਾਹਰ ਗਏ ਆ। ਤੇ ਹੁਣ
ਤੁਹਾਡੇ ਨਹੀਂ, ਤੁਹਾਡੇ ਵੇਲੇ ਪੜ੍ਹਦੇ ਘੱਟ ਸੀ ਤੇ ਨ- ਨ- ਨੌਕਰੀ ਵੀ ਨਹੀਂ ਕਰਦੇ ਸੀ, ਹੈਂ?
ਸਾਡੇ ਵੇਲੇ ਹੁਣ ਪੜ੍ਹਦੇ ਸੌ ਦੇ ਇੱਕ ਬੰਦਾ ਸੀਗਾ ਮੁੰਡਾ, ਇੱਕ ਬੁੜੀ ਨੂੰ ਕਹਿੰਦੇ ਜਾਓ ਰੋਟੀ ਲੈ ਕੇ ਜਾਓ, ਭਾਪੇ ਦਾ ਕੰਮ ਕਰਾਓ ਨਿੱਕੇ ਨਿੱਕੇ ਨੂੰ।
ਹੂੰ।
ਦੋ ਕੁ ਵਾਰ ਆਪਣਾ ਖੇਤ ਸੀਗਾ, ਦੋ ਕੁ ਵਾਰ ਤਕੜ ਤਾਕਤਾ ਸੀ, ਤੁਰ ਕੇ ਜਾਣਾ ਤੁਰ ਕੇ ਆਉਣਾ।
ਹਾਂ। ਹੂੰ। ਹੂੰ।
ਮੇਰਾ ਸਵਾ ਮਣ ਦੀ ਪੰਡ ਚਾਰੇ ਦੀ ਕਿੰਨੀ ਭਾਰੀ ਹੁੰਦੀ ਆ ਪੱਠਿਆਂ ਦੀ, ਪਹਿਲਾਂ ਤੀਹ ਸਾਲ ਹੋ ਗਏ।
ਹੂੰ।
ਤੇ ਮੇਰਾ ਪਿਓ ਤੇ ਇੱਕ ਹੋਰ ਪਤਾ ਨਹੀਂ ਕਿਹੜਾ ਸੀਗਾ, ਤੇ ਵੇਖ ਲੈ ਤੂੰ ਸਿਰ 'ਤੇ ਦੋ ਗੇੜੇ ਲਾਉਂਦੇ ਸੀਗੇ, ਸਵਾ ਦੋ ਕੋ ਵਾਰ ਦੋ ਗੇੜੇ
ਅੱਛਾ, ਹੁਣ ਤਾਂ ਹੁਣ ਤਾਂ ਆਖ ਦਿੰਦੇ ਆ ਵੀ ਪੜ੍ਹੋ ਪਹਿਲਾਂ।
ਹੈਂ। ਹਾਂ, ਹੁਣ ਹੁਣ ਤਾਂ ਪੜ੍ਹਾਈ ਸ਼ੁਰੂ ਹੋ ਗਈ। ਹੁਣ ਤਾਂ ਵਾਲੀ ਜ਼ਮੀਨ ਵਾਲੇ ਵੀ ਵੇਖ ਲੈ ਤੂੰ ਬਾਹਰ ਜਾਣ ਨੂੰ ਫਿਰ ਜਾ ਵੜੇ ਹੈਂ।
ਹੂੰ।
ਉਹੀ ਗੱਲ ਹੈ, ਜਿਹੜੇ ਪਹਿਲਾਂ ਜਾ ਵੜੇ ਉਹ ਤਾਂ ਹਜੇ ਕੁਛ ਨਾ ਕੁਛ ਸੀਗੇ, ਤੇ ਹੁਣ ਵਾਲਾ ਜਿਹੜਾ ਭੇਡਾਂ ਚਾਲ ਹੀ ਹੈ। ਦੱਸ ਮੈਨੂੰ,
ਤੀਹ ਲੱਖ ਲੱਖ।
ਇੱਥੇ ਉੱਥੇ ਵੇਖ ਲਾ ਤੂੰ ਦੁੱਗਣੀ ਨੌਕਰੀ ਆ ਕੇ ਪੈਸੇ ਵੱਧ ਹੈ। ਇੱਥੇ ਬੰਦਾ ਹੱਥ ਨੂੰ ਜਿਹੜਾ ਬੰਦਾ ਕੰਮ ਕਾਰ ਪੰਦਰਾਂ ਹਜ਼ਾਰ ਹੀ ਲਈ ਜਾਵੇ, ਦਸ ਹੀ ਲਈ ਜਾਵੇ, ਤੇ ਆਪਦਾ ਘਰੇ ਤਾਂ ਹੈ, ਟੱਬਰ ਟੀਰ ਕੋਲੇ ਆ, ਸਾਰੇ ਜਵਾਕਾਂ ਕੋਲੇ ਆ। ਉੱਥੇ ਜਾ ਵੜਿਆ ਪੰਜ ਸਾਲ ਮੁੜ ਕੇ ਆਉਣਾ ਨਹੀਂ, ਕੋਈ ਮਰੀ ਜਾਵੇ, ਖਪੀ ਜਾਵੇ, ਕੁਛ ਹੋਈ ਜਾਵੇ।
ਹੂੰ। ਹੂੰ।
ਲੈ ਦੱਸ ਮੈਨੂੰ, ਮੋਹ ਤੋੜ ਹੋ ਜਾਂਦਾ, ਮੁੜ ਕੇ ਕਾਹਦਾ ਜੀ ਕਰਦਾ ਇੱਧਰ ਆਉਣ ਨੂੰ?
ਹੂੰ। ਹੂੰ।
ਇਉਂ ਹੁੰਦੀ ਆ ਗੱਲ।
ਆ ਹੁਣ ਜਿਵੇਂ ਜਹਾਜ਼ ਭਰ ਕੇ ਵਾਪਸ ਭੇਜਤੇ, ਚੱਲ ਉਹ ਗਏ ਤਾਂ ਚੰਗੇ ਨੂੰ ਸੀਗੇ, ਉਹਨਾਂ ਨੂੰ ਕਿਹੜਾ ਪਤਾ ਸੀਗਾ।
ਹਾਂ ਵਾਸਤੇ ਹਾਂ ਚੰਗਾ ਚੰਗੇ ਨੂੰ ਗਏ ਸੀ ਆਪਦੇ ਜਾਣੇ ਤੇ ਹਾਂ
ਹਾਂ, ਆਪਦੇ ਨੇ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਲਾ ਕੇ ਗਏ ਸੀ।
ਹਾਂ ਗਏ ਸੀਗੇ, ਤੇ ਪਰ
ਗਏ ਤਾਂ ਚੰਗੇ ਨੂੰ ਸੀ, ਗੱਲ ਕਰ ਪੁੱਠੀ ਪੈ ਗਈ ਨਾ।
ਪਰ ਪੁੱਠੀ ਕਹਿਣਾ ਤਾਂ ਪਹਿਲਾਂ ਪਹਿਲਾਂ ਲੋਕਾਂ ਦਾ ਪੂਰਾ ਹੀ ਹੋ ਗਿਆ ਵੀ ਆਪਦੀ ਜ਼ਮੀਨ 'ਚ ਮੋਹ ਪਾਓ ਤੇ ਜ਼ਮੀਨ ਨਾ ਬੇਮੋਹੀ ਬਣਾਓ।
ਹੂੰ। ਹੂੰ।
ਕਹਿ ਜ਼ਮੀਨ 'ਚ ਫਾਇਦਾ ਹੀ ਨਹੀਂ ਹੁਣ, ਹੁਣ ਫਿਰ ਜ਼ਮੀਨ ਮਹਿੰਗੀ ਹੋ ਗਈ।
ਹੂੰ। ਹੂੰ।
ਹੁਣ ਅੱਧਿਆਂ ਨੇ ਵੇਖ ਲਿਆ ਤੂੰ ਬਾਹਰ ਜਾਣ ਨੂੰ ਪੈਸੇ ਭਰੇ, ਏਜੰਟਾਂ ਨੂੰ ਮੌਜ ਬਣ ਗਈ। ਅੱਧਿਆਂ ਦੇ ਪੈਸੇ ਨਾ ਮੁੱਕਰ ਮੁਕਰਾ ਗਏ, ਖਾ ਗਏ ਵਿੱਚੋਂ ਖਾ ਕੇ ਗਾਂਹ ਘੱਟ ਦਿੰਦੇ ਕਿ ਉਹ ਪੈਸੇ ਮੁੜਦੇ ਨਹੀਂ ਹੁਣ। ਬੰਦਾ ਕਰੂ ਦੱਸ ਕੀ ਉਹ ਜ਼ਮੀਨ ਪਤਾ ਨਹੀਂ ਕਿਹੜੇ ਪਿੰਡ ਦਾ ਬੰਦਾ ਆਇਆ ਸੀ, ਮੈਂ ਗੱਲਾਂ ਗੱਲ ਹੀ ਪੈ ਗਿਆ, ਉਹਨਾਂ ਦੇ ਰੁਜ਼ਗਾਰ 'ਤੇ ਆਇਆ ਸੀ।
ਹੂੰ।
ਉਹ ਕਹਿੰਦਾ ਸਾਡੇ ਪਿੰਡ ਵੇਖ ਲਾ ਤੂੰ, ਇੱਕ ਮੁੰਡਾ ਗਿਆ ਸੀਗਾ, ਇੱਕ ਪਰ ਵੀਹ ਕਿੱਲੇ ਜ਼ਮੀਨ ਦੇ ਹੈ ਮੇਰੇ ਕੋਲੇ, ਮੇਰਾ ਮੁੰਡਾ ਆਪ ਹੀ ਗਿਆ ਸੀ ਖੁਦ। ਮੇਰੀ ਗੁਆਂਢਣ ਹੈ, ਗੁਆਂਢਣ ਨੂੰ ਮੇਰੀ ਘਰ ਉਹਦੇ ਕੋਲ ਜਾਂਦੀ ਹੁੰਦੀ ਸੀ, ਉਹਦਾ ਮੁੰਡਾ ਗਿਆ ਸੀ, ਕੰਮ ਤਾਂ ਉਹਨੂੰ ਡੱਕਾ ਮਿਲਿਆ ਨਾ, ਤੇ ਝੂਠ ਮਾਰਿਆ ਕਰੇ, ਮੇਰਾ ਪੁੱਤ ਇੰਨੇ ਪੰਜ ਹਜ਼ਾਰ ਬਣਾਉਂਦਾ, ਛੇ ਹਜ਼ਾਰ ਬਣਾਉਂਦਾ।
ਹੂੰ। ਹੂੰ।
ਉਹਨੇ ਉਂਗਲਾਂ ਲਾ ਲਾ ਕੇ ਮੇਰਾ ਪੁ- ਮੇਰੇ ਘਰ ਨੂੰ ਆਖਿਆ ਕਰੇ, ਮੇਰੇ ਘਰ ਲੜਾਈ ਪਾਇਆ ਕਰੇ ਕਿ ਉਹਦੇ ਨਾਲ, ਬਈ ਤੂੰ ਮੁੰਡਾ ਬਾਹਰ ਨਹੀਂ ਭੇਜਦਾ, ਮੈਂ ਭੇਜਦੀ। ਮੈਂ ਕਿਹਾ ਰਹਿਣ ਦੇ, ਨਹੀਂ ਭੇਜਣਾ। ਵੇਖ ਲਾ ਮੁੰਡਾ ਭਾਈ ਬਾਹਰ ਭੇਜਤਾ ਮਤਲਬ ਵੀ ਲੜ ਕੇ ਮੈਥੋਂ।
ਹਾਂ। ਹਾਂ।
ਤੇ ਵੇਖ ਲੈ ਤੂੰ, ਤੇ ਬਣਨਾ ਉੱਥੇ ਕੀ ਸੀਗਾ, ਤੇ ਦ- ਦੋ ਮਹੀਨਿਆਂ ਬਾਅਦ ਵਾਪਸ ਆ ਗਿਆ।
ਦੇਖੋ ਦੇਖੀ।
ਦਸ ਕੀ ਤੀਹ ਹਜ਼ਾਰ ਡੁੱਬ ਗਿਆ। ਮੁੜ ਕੇ ਏਜੰਟ ਨੂੰ ਆਖਿਆ ਯਾਰ ਆਹ ਗੱਲ ਬਣੀ, ਹੂੰ। ਪੈਸੇ ਤਾਂ ਗਏ ਹੁਣ ਕਿੱਥੋਂ ਮੁੜਾਈਏ ਪੈਸੇ? ਕਿਸੇ ਅੱਧੇ ਪੈਸੇ ਡੁੱਬ ਗਏ।
ਹੂੰ।
ਦੱਸ ਹੁਣ ਬੰਦਾ ਕਰੂ ਕੀ?
ਹੁਣ ਵੀ ਚਾਰ ਉਹ ਆ ਗਏ, ਚਾਰ ਜਹਾਜ਼ ਵਾਪਸ ਆ ਗਏ।
ਹਾਂ, ਵਾਪਸ ਆਉਂਦੇ ਆ ਹੁਣ। ਇੰਨਾ ਕਿੰਨਾ ਕੁ ਨੂੰ ਚੱਲੀ ਜਾਣ ਉਹ, ਸਾਰਾ ਪੰਜਾਬ ਹੀ ਜਾ ਵੜਿਆ। ਪਤਾ ਨਹੀਂ ਕੀ ਤੇ ਇਹ ਐਵੇਂ ਆ, ਅੱਧੇ ਲੋਕੀ ਤਾਂ ਆਖੀ ਜਾਂਦੇ ਭੇਡਾਂ ਚਾਲਾਂ, ਅੱਧੇ ਲੋਕੀ ਆਖੀ ਜਾਂਦੇ ਜਾਓ, ਭੇਤ ਕੋਈ ਨਹੀਂ ਆਉਂਦਾ ਇਹਨਾਂ ਦਾ।
ਹੂੰ।
ਬਸ ਨਹੀਂ ਬੰਦਾ ਕਰੂ ਕੀ? ਹੂੰ।
ਵਾਹੀ ਆ।
ਕਈ ਜੇ ਲੱਗ ਜਾਂਦੇ ਆ, ਕਈ ਲੱਗਦੇ ਨਹੀਂ ਕਿਸੇ ਪਿੱਛੇ। ਪਰ ਜ਼ਮਾਨਾ ਇਹ ਆ ਵੀ ਅੱਗੇ ਬੁੜੇ ਕਹਿੰਦੇ ਹੁੰਦੇ ਸੀ, ਕਿਸੇ ਪਿੱਛੇ ਪਿੱਛੇ ਨਾ ਲੱਗੋ, ਆਪਦਾ ਉੱਲੂ ਸਿੱਧਾ ਰੱਖੋ।
ਹਾਂ। ਹੂੰ।
ਅੱਧੇ ਚੱਕਦੇ ਵਾਲੇ ਹੁੰਦੇ ਆ, ਅੱਧੇ ਕੰਮ ਸਵਾਰਨ ਵਾਲੇ ਹੁੰਦੇ ਆ।
ਅੱਛਾ।
ਕੀ ਬੰਦਾ ਪਿੱਛੇ ਲੱਗ ਕੇ ਕਰੂਗਾ?
ਹਾਂ।
ਹੂੰ। ਉਹ ਕਰਕੇ ਗੱਲ ਹੁੰਦੀ ਆ ਵੀ ਹੁਣ ਤਾਂ ਕਲਯੁੱਗ ਆ ਗਿਆ, ਜ਼ਮਾਨਾ ਹੀ ਬਦਲ ਗਿਆ।
ਸੁਪਨੇ ਤਾਂ ਉਹੀ ਦਿਖਾਉਂਦੇ ਆ ਜਿਹੜੇ ਏਜੰਟ ਹੁੰਦੇ ਆ, ਉਹੀ ਕਹਿੰਦੇ ਵੀ ਉਧਰ ਗੱਡੀਆਂ ਕਾਰਾਂ, ਇੱਧਰ ਉਹ ਹੈ ਨੀ ਗਾ।
ਹਾਂ। ਹੂੰ। ਗੱਡੀਆਂ ਕਾਰਾਂ ਅਖੇ ਜਾਣ ਸਾਰ ਮੁੰਡੇ ਨੇ ਕ- ਗੱਡੀ ਕਾਰ ਲੈ ਲਈ, ਜਾਣ ਸਾਰ ਤਾਂ ਕਾਰ ਲੈ ਲਈ, ਤੇ ਜਿਹੜਾ ਇਕੱਲਾ ਰਹਿੰਦਾ ਆਪੇ ਰੋਟੀਆਂ ਪਕਾਉਂਦਾ।
ਹਾਂ।
ਇੱਥੇ ਤਾਂ ਆਪਦਾ ਆਪਣੇ ਮੈਨੂੰ ਬਾਹਲੀ ਗੱਲ ਕੀ ਕਰਨੀ ਹੈ, ਕਈ ਕਈ ਤਕੜੇ ਘਰ ਹੈ ਇੱਥੇ, ਉਹਨਾਂ ਦੇ ਮੁੰਡੇ ਪੱਠੇ ਨਹੀਂ ਵੱਢਦੇ ਸੀਗੇ, ਬਾਹਰ ਜਾ ਵੜੇ।
ਹਾਂ। ਹਾਂ। ਹੂੰ।
ਬਾਹਰ ਜਾ ਕੇ ਤੇ ਉੱਥੇ ਆਖੇ ਵੇਖ ਲੈ ਤੂੰ, ਤੂੰ ਉਹੀ ਨੌਕਰੀ ਕਰੋ। ਆਪਣੇ ਪਿੰਡੋਂ ਮੁੰਡਾ ਗਿਆ ਸੀਗਾ ਇਹਨਾਂ ਦਾ ਫੌਜੀਆਂ ਦਾ, ਅਖੇ ਮੈਂ ਬਾਹਰ ਜਾਣਾ, ਜਾ ਵੜਿਆ।
ਹਾਂ। ਹੂੰ।
ਉੱਥੇ ਜਾ ਕੇ ਕਹਿੰਦੇ ਵੀ ਆਹ ਖੜੀ ਹੈ ਡੇਅਰੀ, ਇਹਦੇ ਵਿੱਚ ਪੱਠੇ ਪਾ ਦਿਆ ਕਰ, ਗੋਹਾ ਹਟਾ ਕੇ ਸੁੱਟ ਦਿਆ ਕਰ ਬਾਹਰ ਰੂੜੀ 'ਚ। ਉਹ ਕਹਿੰਦਾ ਲੈ ਗੋਹਾ ਸੁੱਟਣਾ ਘਰੇ ਨਹੀਂ ਸਿੱਟੀਦਾ ਮੈਥੋਂ।
ਤੇ
ਕਹੇ ਹਜ਼ਾਰ ਲੱਖ ਰੁਪਏ ਲਾ ਕੇ ਮੁੜਿਆ ਆਇਆ ਘਰੇ।
ਕੰਮ ਤਾਂ ਇਹੀ ਹੈਗਾ ਉੱਧਰ, ਗੱਲ ਕਰ ਪੈਸੇ ਵੱਧ ਬਣਦੇ ਆ, ਕਹਿੰਦੇ ਨੇ ਪੈਸੇ ਵੱਧ ਬਣਦੇ ਆਂਦੇ।
ਗੋਹਾ ਸੁੱਟਣਾ। ਉਹ ਪੈਸੇ ਪੈਸਾ ਹੀ ਮੋਹ ਮੁੱਖ ਹੋ ਗਿਆ ਹੁਣ, ਮੋਹ ਮੁਹੱਬਤ ਨਹੀਂ ਰਿਹਾ ਫਿਰ।
ਪੈਸਾ ਮੁੱਕ ਨਹੀਂ।
ਹਾਂ,
ਚੱਲ ਜੇ ਮੰਨ ਲਾ ਉੱਧਰ ਬੰਦਾ ਪੰਜਾਹ ਹਜ਼ਾਰ ਕਮਾਉਂਦਾ ਜੇ ਬਾਹਰ ਰਹਿ ਕੇ, ਤੇ ਇੱਧਰ ਇੱਧਰ ਵੀਹ ਹਜ਼ਾਰ ਕਮਾਉਂਦਾ, ਤੇ ਆਪਦੇ ਪਰਿਵਾਰ 'ਚ ਤਾਂ ਰਹਿੰਦਾ, ਭਲਾਂ ਦੀ ਘੱਟ ਕਮਾਉਂਦਾ।
ਖਰਚਾ ਕਿੰਨਾ। ਹੂੰ। ਇੱਥੇ ਤਾਂ ਪੱਠੇ ਨਹੀਂ ਵੱਢੇ, ਉੱਥੇ ਜਾ ਕੇ ਰੋਟੀਆਂ ਪਕਾ।
ਹੂੰ।
ਜੇ ਬੰਦਾ ਜਵਾਕ ਬਾਹਰ ਉੱਠ ਜੇ, ਇੱਕ ਪੰਦਰਾਂ ਦਿਨਾਂ ਬਾਹਰੋਂ ਆਵੇ, ਤੇ ਵੇਖ ਲੈ ਤੂੰ ਭਾਰੀ ਬਣ ਜਾਂਦੀ ਹੈ ਬੁੜੀਆਂ ਦੇ ਜਵਾਕ ਦੇ, ਤੇ ਕਿਤੇ ਪੰਜ ਸਾਲ ਆਉਣਾ ਹੀ ਨਹੀਂ ਮੁੜ ਕੇ, ਬੇਮੋਹ ਹੋ ਜਾਂਦਾ।
ਹੂੰ। ਹਾਂ।
ਦੱਸ ਇਹ ਕੋਈ ਫਿਰ ਢਿੱਡਾ ਚਾਲੀ ਆ।
ਹੋਰ।
ਆਪਾਂ ਸਿੱਧੀ ਗੱਲ ਆਨੇ ਆ, ਇੱਥੇ ਬੰਦਾ ਭਾਵੇਂ ਆਪਦਾ ਦਸ ਹਜ਼ਾਰ ਲਈ ਜਾਵੇ,
ਹੱਥ ਨੂੰ ਘਰੇ ਤਾਂ ਆਊਗਾ।
ਘਰੇ ਆਊਗਾ ਨਾਲੇ ਆਪਦਾ। ਤੇ ਬਾਕੀ ਗੱਲ ਨਸ਼ੇ ਵਾਲਾ ਬੰਦਾ,
ਹੋਰ ਕੋਈ ਗੱਲ ਬਾਬਾ?
ਉਹੀ ਗੱਲ ਆ। ਦੇਖ ਲਾ ਤੂੰ, ਉਹਨੇ ਭਾਈ ਜਰਦਾ ਲਾਉਣ ਇੱਕ ਮਹੀਨੇ 'ਚ ਗਜਾਤਾ ਪੂਰਾ, ਉਹ ਪੂਰਾ, ਤੇ ਫੇਰ ਆਪਦੇ ਕੋਲੋਂ ਲਿਆਉਣ ਲੱਗ ਗਿਆ ਤੇ ਮੇਰੇ ਕੋਲੇ ਬੈਠਾ ਰਿਹਾ ਕਰੇ। ਮੈਨੂੰ ਆਂਹਦਾ ਯਾਰ ਤੂੰ ਮੈਨੂੰ ਬੜਾ ਐਵੇਂ ਗਜਾਤਾ ਜਰਦਾ ਲਾਉਣ। ਆਂਹਦਾ ਮੈਂ ਕਿਹਾ ਤੂੰ ਮੇਰਾ ਖਹਿੜਾ ਨਹੀਂ ਛੱਡਦੇ, ਮੰਗੀ ਜਾਂਦੇ ਮੰਗੀ ਜਾਂਦਾ ਸੀਗਾ। ਹੁਣ ਆਪਾਂ ਦੋਨੇ ਇੱਕੋ ਜਿਹਾ ਹੋ ਗਏ ਚੱਲ ਹੈਂ ਖੇਤੋਂ ਵੀ।
ਤੇ ਤੂੰ ਵੀ ਲਾ ਕੇ ਲਾ ਲਿਆ ਕਰੋ।
ਆਂਹਦਾ ਫਿਰ ਮੈਂ ਉਹ ਤੋਂ ਲਾ ਲਿਆ ਕਰਾਂ, ਕਿਤੇ ਮੇਰੇ ਕੋਲ ਨਹੀਂ ਵੀ ਹੁੰਦਾ, ਉਹ ਮੈਥੋਂ ਦੋ ਜਣੇ ਦਾ ਹੋ ਗਿਆ ਉਹਦਾ। ਬਸ ਆਹ ਗੱਲ ਹੁੰਦੀ ਆ। ਤੇ ਬਾਕੀ ਗੱਲ ਇਹ ਆ ਵੀ ਜਿਹੜਾ ਹੁਣ ਪਹਿਲਾਂ ਵਾਲਾ ਵੇਲਾ ਯਾਦ ਕਰ ਕਰ ਕੇ ਤਾਂ ਭੁੱਲਦਾ ਹੀ ਨਹੀਂ ਹੁਣ ਤਾਂ ਉਹ ਵੇਲਾ ਜਿਹੜਾ ਪਹਿਲਾਂ ਸੀਗਾ।
ਹੂੰ
ਹੁਣ ਤਾਂ ਗੱਲ ਕਰ, ਕੋਈ ਪਸ਼ੂ ਮੱਝਾਂ ਹਟ ਰੱਖਣੋਂ ਹਟ ਗਏ ਲੋਕ, ਲੈ ਅਗੇ ਖਰਚਾ ਵਾਲਾ ਚਾਰ ਪਾਉਣ ਲਾ ਕੇ। ਚਲੋ ਉਹੋ ਜਿਹਾ ਹੁਣ ਡੈਰੀਆਂ ਦੇ ਵਿੱਚ ਗੱਲਾਂ ਸੁਣਨੀਆਂ ਹੋਣ, ਅੱਧਾ ਦੁੱਧ ਆਉਂਦਾ ਮੁਸ਼ਕ ਚੋਂ, ਕਿੱਥੇ ਗਿੱਲੇ ਪੱਠੇ ਪਾਉਣੇ ਗਲੇ, ਕਿੱਥੇ ਸੱਜਰੇ ਪੱਠੇ। ਮੈਨੂੰ ਅੱਗੇ ਦਾ ਇੱਕ ਦਿਨ ਪੱਠੇ ਗਲ ਜਾਣੇ, ਉਹੀ ਨਹੀਂ ਪਸ਼ੂ ਖਾਂਦੇ ਸੀਗੇ।
ਹੂੰ
ਹੁਣ ਉਹੀ ਗਲੇ ਪੱਠੇ ਪਾਈ ਜਾਂਦੇ ਆ ਛੇ ਮਹੀਨੇ, ਕਹਿੰਦੇ ਬੜਾ ਚਾਰ ਨੂੰ ਖਾਂਦੇ ਆ, ਵਿੱਚ ਅੱਗ ਸੁਆਹ ਪਾਈ ਹੁੰਦੀ ਆ।
ਭੁੱਖੇ ਕੀ ਕਰਨ ਉਹ?
ਉਹੀ ਗੱਲ ਆ, ਜਿਵੇਂ ਸਬਜ਼ੀਆਂ ਨੂੰ ਹੁਣ ਚੰਗੀ ਕੱਚੀ ਸਬਜ਼ੀ ਨੂੰ ਦਵਾਈ ਲਾ ਕੇ ਪਕਾ ਦਿੰਦੇ ਆ, ਦੱਸ ਮੈਨੂੰ ਉਹ ਖਰਾਬ ਹੀ ਹੈ, ਯੂਰੀਆ ਰੇਹ ਆਪਾਂ ਹੁੰਦੀ ਆ ਅਖੇ ਘੱਟ ਨਾ ਹੋਵੇ, ਰੇਹ ਸਿੱਟੀ ਜਾਂਦੇ, ਰੇਹ ਸਿੱਟੀ ਨੇ ਜ਼ਹਿਰ ਹੀ ਬਣਨਾ।
ਹੂੰ ਹੂੰ
ਉਹ ਗੱਲ ਆ ਸਬਜ਼ੀ ਦੀ, ਜ਼ਹਿਰ ਬਣੀ ਜਾਂਦਾ ਨਹੀਂ ਤਾਂ ਧਿਆਨ ਸਿੱਟੀ ਜਾਂਦੇ। ਅਤੇ ਪਸ਼ੂਆਂ 'ਚ ਅੱਗੇ ਪਸ਼ੂ ਪਹਿਲੇ ਜ਼ਮਾਨੇ 'ਚ ਕੇਰਾਂ ਮੈਂ ਇਹਨੂੰ ਕਰਾ ਲੈਣਾ ਅਤੇ ਬਾਕੀ ਬਣ ਜਾਣੀ ਮੈਂ, ਅਤੇ ਮੁੜ ਕੇ ਮੌਜ ਨਾਲ ਸਾਲ ਚੁਰ ਮੈਂ ਨੇ ਸੂ ਪੈਣਾ।
ਹੂੰ
ਹੁਣ ਅਖੇ ਟਰੈਕਟਰ ਬਾਹਰ 'ਚ ਹੀ ਖੜ੍ਹਾ ਰਹੇ, ਦੋ ਮਹੀਨਿਆਂ ਬਾਅਦ ਆਖੇ ਮੈਂ ਫਿਰ ਜਾਂਦੀ ਹੈ। ਕਾਹਤੋਂ ਫਿਰ ਜਾਂਦੀ ਹੈ? ਚਾਰ ਗਲਿਆ ਹੁੰਦਾ, ਮੇਰੇ ਚਾਰ ਦੀ ਗਰਮੈਸ਼ ਹੁੰਦੀ ਹੈ ਅਤੇ ਨਾਲੇ ਬਾਕੀ ਦੁੱਧ ਨਹੀਂ ਚੰਗਾ ਹੁੰਦਾ, ਜੇ ਪੀਣਾ ਹੋਵੇ ਮੁਸ਼ਕ ਮੁਸ਼ਕ ਆਈ ਜਾਂਦਾ।
ਹੂੰ
ਅੱਗੇ ਲੱਸੀਆਂ ਪੀ ਜਾਂਦੇ, ਡੱਕਵਾਂ ਦੁੱਧ ਪੀ ਜਾਂਦੇ, ਰੋਟੀ ਘੱਟ ਖਾਂਦੇ, ਹਾੜੀ ਵੱਢਦੇ, ਵਧੀਆ ਹਾਜ਼ਮ ਆ ਜਾਂਦੀ। ਹੁਣ ਜੇ ਇੱਕ ਦਿਨ ਬੰਦਾ ਲੱਸੀ ਦੀ ਡੱਕਵੀਂ ਪੀ ਲਏ, ਉਹ ਹਾਜ਼ਮ ਹੀ ਨਹੀਂ ਆਉਂਦੀ। ਲੈ ਕੀ ਕਰੂ ਮੈਂ, ਲੱਸੀਆਂ ਹੀ ਉਹੋ ਜਿਹੀਆਂ ਹੋ ਗਈਆਂ, ਘਿਓ ਵੀ ਉਹੋ ਜਿਹੇ ਹੋ ਗਏ, ਤਾਂ ਘਿਓ ਨੂੰ ਕਿਉਂ ਨਹੀਂ ਜੀਅ ਕਰਦਾ।
ਹੂੰ ਹਾਂ
ਅੱਗੇ ਅੱਗੇ ਕਹਿੰਦੇ ਲੈ ਲੱਸੀ ਮਾੜੀ ਹੈ, ਲੱਸੀ ਪੀਓ, ਤਾਕਤ ਸੀ ਲੱਸੀ ਮੰਜ। ਅਤੇ ਗੁੜ ਅੱਗੇ ਖਾਈ ਜਾਣਾ ਡੱਕਵਾਂ ਗੁੜ ਵਧੀਆ ਸੀਗਾ, ਤਾਕਤ ਵਾਲਾ ਸੀਗਾ।
ਹੂੰ
ਹੁਣ ਗੁੜ 'ਚ ਵੀ ਅੱਗ ਸੁਆਹ ਪਾਉਣ ਲੱਗ ਗਏ, ਹੁਣ ਬਾਹਲਾ ਗੁੜ ਖਾ ਲਾ, ਗੁੜ ਨਹੀਂ ਹਜ਼ਮ ਆਉਂਦਾ।
ਹੂੰ ਹੂੰ ਹੁਣ ਤਾਂ ਪਿਓ ਪਿਓਰ ਹੈ ਨਹੀਂ ਗਾ ਗੁੜ, ਉਹਦਾ ਖੰਡ ਦਾ ਹੁੰਦਾ, ਜਿਹੜਾ ਖੰਡ ਹੁੰਦੀ ਅੱਧੀ ਉਹ 'ਚ।
ਯਾਰ ਇਹ ਨਾ ਪਿਓਰ ਗੁੜ ਹੈ ਹੀ ਨਹੀਂ, ਉਹ ਤਾਂ ਸੱਚ ਨਹੀਂ ਮੰਨਣਾ। ਕਿੱਲਾ ਕਿੱਲਾ ਕਮਾਦ ਦਾ, ਡੂਢ ਡੂਢ ਕਿੱਲਾ ਕਮਾਦ ਦਾ ਹੁੰਦਾ ਸੀ ਇੱਕ ਘਰ ਦੇ, ਮਾੜੇ ਤੋਂ ਮਾੜੇ ਘਰ ਦੇ ਵੀ ਦੋ ਕਨਾਲ ਕਮਾਦ ਹੁੰਦਾ ਸੀਗਾ। ਹਾਂ, ਅਤੇ ਕੋਈ ਛਿਲਦਾ ਨਹੀਂ ਹੁੰਦਾ ਸੀ।
ਅੱਛਾ।
ਆਹ ਫੱਗਣ ਅਤੇ ਪੇ ਫੱਗਣ ਅਤੇ ਮਾਘ ਲੋਹੜੀ ਤੋਂ ਬਾਅਦ ਘਰੋਂ ਆ ਕੇ ਸੱਦ ਕੇ ਜਾਣਾ, ਚਲੋ ਇਹ ਘਲਾੜੀਆਂ ਦੇ ਵੱਢ ਕੇ ਲਿਆ ਕੇ ਰੱਖ ਲੈਣੇ ਚਾਰ ਚਾਰ ਗੱਡੇ ਗੰਨਿਆਂ ਦੇ, ਛਲਾ ਕੇ ਆਓ।
ਹੂੰ ਹੂੰ
ਅਤੇ ਹਾਂ ਤੜਕੇ ਰੋਟੀ ਖਾਣ ਤੋਂ ਪਹਿਲਾਂ ਜਾ ਵੜਨਾ, ਰੋਟੀ ਵੇਲੇ ਘਰੇ ਆ ਜਾਣਾ।
ਹੂੰ
ਦੇਖ ਲਾ, ਅਤੇ ਇੱਕ ਗੰਨੇ ਕਿੱਥੇ ਹੁੰਦੇ, ਜਿੰਨੇ ਮਰਜ਼ੀ ਲੈ ਜਾਓ ਗੰਨੇ, ਦੇਖ ਲਾ ਕੋਈ ਨਹੀਂ ਆਉਂਦਾ, ਜਦੋਂ ਮਰਜ਼ੀ ਪੱਟ ਲਾ ਗੰਨੇ ਚਾਰ।
ਅੱਛਾ।
ਹੁਣ ਤੇਰਾ ਗੰਨਾ ਪੱਟ ਲਾ, ਅਗਲਾ ਗਲਾਂਬਾ ਲੈ ਕੇ ਆਉਂਦਾ।
ਹੂੰ
ਇੰਨੇ ਗੰਨੇ ਵਾਧੂ ਹੁੰਦੇ ਸੀਗੇ ਅਤੇ ਤਾਕਤਾਂ ਵੀ ਪੈਣੀਆਂ ਅਤੇ ਵਧੀਆ ਗੁੜ ਹੁੰਦਾ ਸੀਗਾ।
ਅੱਛਾ।
ਹੁਣ ਤਾਕਤ ਵਾਲੀ ਚੀਜ਼ ਕਿਹੜੀ ਆ ਦੱਸ ਮੈਨੂੰ? ਚੀਜ਼ ਤਾਂ ਤਾਕਤ ਵਾਲੀ ਕੋਈ ਵੀ ਨਹੀਂ ਰਹਿ ਗਈ, ਅਤੇ ਜ਼ੋਰ ਕਿੱਥੋਂ ਹੋਵੇ।
ਚਲ ਚਲ ਚਲੋ ਠੀਕ ਹੈ ਜੀ। ਜੇ ਬਾਬੇ ਦੀਆਂ ਗੱਲਾਂ ਵਧੀਆ ਲੱਗੀਆਂ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।